ਕਸੂਰ ਜ਼ਿਲ੍ਹੇ ਤੋਂ ਆਉਂਦਾ ਸੀ ਇਹ। ਕਸੂਰ ਤਹਿਸੀਲ ਦਾ ਇੱਕ ਪਿੰਡ ਹੋਇਆ ਕਰਦਾ ਸੀ ਉਹਨਾਂ ਸਮਿਆਂ ਦੇ ਵਿੱਚ, ਲਾਹੌਰ ਇਹ ਜ਼ਿਲ੍ਹਾ ਹੋਇਆ ਕਰਦਾ ਸੀਗਾ। ਤੇ ਉਹ ਜਿਹੜਾ ਪਾਕਿਸਤਾਨ ਦਾ ਡਰਾਈਵਰ ਸੀਗਾ, ਉਹਨੇ ਵਿਚਾਲੇ ਰੇਲ ਰੋਕ ਤੀ ਸੀ।
ਜਦੋਂ ਰੇਲ ਗੱਡੀ ਬਿਨਾਂ ਕਿਸੇ ਵੀਜ਼ੇ ਤੋਂ ਲੈ ਕੇ ਜਾਂਦੀ ਸੀ, ਬਿਨਾਂ ਕਿਸੇ ਇਜਾਜ਼ਤ ਤੋਂ ਲੈ ਕੇ ਜਾਂਦੀ ਸੀ।
ਆਪਾਂ ਇਹਨੂੰ ਭਾਰਤ ਦਾ ਲਾਸਟ ਰੇਲਵੇ ਸਟੇਸ਼ਨ ਵੀ ਕਹਿ ਸਕਦੇ ਹਾਂ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਅੱਜ ਇੱਕ ਨਵੀਂ ਫੇਰ ਵੀਡੀਓ ਦੇ ਵਿੱਚ, ਜਿੱਥੇ ਆਪਾਂ ਅੱਜ ਖੜ੍ਹੇ ਹਾਂ। ਕਿਸੇ ਸਮੇਂ ਆਪਣੇ ਪੰਜਾਬ ਦੀਆਂ ਸੰਗਤਾਂ ਜਿਹੜੀਆਂ ਵਾ ਸ੍ਰੀ ਨਨਕਾਣਾ ਸਾਹਿਬ ਦੇ ਦਰਸ਼ਨ ਕਰਨ ਨੂੰ ਜਾਂਦੀਆਂ ਸੀ ਐਸ ਜਗ੍ਹਾ ਤੋਂ। ਆਹ ਤੁਹਾਨੂੰ ਲੀਹ ਵਿਖਾ ਦਈਏ, ਆਹ ਵੇਖੋ, ਆਹ ਪਟੜੀ ਆ। ਇਸ ਟ੍ਰੇਨ ਦੇ ਜ਼ਰੀਏ, ਇਸ ਲੀਹ ਦੇ ਜ਼ਰੀਏ ਸ੍ਰੀ ਨਨਕਾਣਾ ਸਾਹਿਬ ਦੇ ਦਰਸ਼ਨ ਕਰਨ ਨੂੰ ਸੰਗਤਾਂ ਜਾਂਦੀਆਂ ਹੋਣਗੀਆਂ। ਇਹ ਪੰਜਾਬ ਦਾ ਕਿਹੜਾ ਪਿੰਡ ਆ ਤੇ ਕਿਹੜਾ ਜ਼ਿਲ੍ਹਾ ਵਾ, ਸਾਰੀ ਤੁਹਾਨੂੰ ਆਪਾਂ ਵੀਡੀਓ 'ਚ ਗੱਲਬਾਤ ਦੱਸਾਂਗੇ। ਤੇ ਜਦੋਂ ਇਹ ਟ੍ਰੇਨ ਚੱਲਦੀ ਸੀ, ਇਹ ਕਿੱਥੇ ਜਾਂਦੀ ਸੀਗੀ, ਕਿਹੜੇ ਸ਼ਹਿਰ ਪਹੁੰਚਦੀ ਸੀ, ਤੇ ਆਪਾਂ ਤੁਹਾਡੇ ਨਾਲ ਵੀਡੀਓ 'ਚ ਅੱਗੇ ਗੱਲਬਾਤ ਕਰਾਂਗੇ। ਤੇ ਟ੍ਰੇਨ ਅੱਜ ਜਿੱਥੇ ਜਾ ਕੇ ਖਤਮ ਹੋ ਗਈ ਆ, ਪਾਕਿਸਤਾਨ ਨੂੰ ਜਾਂਦੀ ਸੀ ਟ੍ਰੇਨ, ਉਹ ਲਾਸਟ ਜਿਹੜਾ ਟਰੈਕ ਵੀ ਤੁਹਾਨੂੰ ਵਿਖਾਊਂਗਾ ਮੈਂ, ਤੇ ਬਣੇ ਰਹੋ ਵੀਡੀਓ ਦੇ ਨਾਲ। ਇਹ ਖੇਮ ਕਰਨ ਆ, ਤੇ ਜਦੋਂ ਆਪਾਂ ਪਾਕਿਸਤਾਨ ਦੇ ਅੰਦਰ ਐਂਟਰ ਕਰਦੇ ਆਂ ਤੇ ਉੱਧਰ ਵੀ ਇੱਕ ਖੇਮ ਕਰਨ ਰੋਡ ਬਣਿਆ ਹੋਇਆ ਏਦਾਂ ਹੀ, ਜਿੱਥੇ ਟ੍ਰੇਨ ਜਾਂਦੀ ਕਸੂਰ ਤੋਂ ਇੰਡੀਆ ਨੂੰ ਜਿਹੜਾ ਵਾ ਇੱਕ ਰੋਡ ਬਣਿਆ ਸੀ ਉਦੋਂ, ਬਾਈ ਰੋਡ ਵੀ ਇੱਥੇ ਟਾਂਗੇ ਆਇਆ ਕਰਦੇ ਸੀਗੇ। ਇੱਧਰਲੇ ਬੰਨੇ ਨਾ ਕੰਬਲ ਬਹੁਤ ਬਣਾਉਂਦੇ ਸੀਗੇ ਮੁਸਲਮਾਨ, ਉਦੋਂ ਕੰਬਲਾਂ ਦਾ ਜ਼ਿਆਦਾ ਇੱਧਰ ਕੰਮ ਚੱਲਦਾ ਸੀ ਤੇ ਜਿਹੜੇ ਟਾਂਗੇ ਮੁਸਾਫਰ ਸੀਗੇ, ਇਹ ਇਸੇ ਰਸਤੇ ਜਾਂਦੇ ਸੀ। ਇੱਕ ਰੇਲ ਦਾ ਰਸਤਾ ਸੀ, ਇੱਕ ਰਸਤਾ ਸੀਗਾ ਆਵਾਜਾਈ ਵਾਲਾ ਸੜਕ ਰਸਤਾ, ਸੜਕ ਮਾਰਗ ਸੀ, ਇੱਕ ਰੇਲ ਮਾਰਗ ਸੀ। ਰੇਲ ਮਾਰਗ ਬਾਰੇ ਆਪਾਂ ਅੱਜ ਗੱਲ ਕਰਾਂਗੇ। ਇਹ ਜਾਂਦਾ ਸੀ ਕਸੂਰ, ਸਿੱਧੀ ਰੇਲ ਗੱਡੀ ਕਸੂਰ ਜਾਂਦੀ ਸੀ। ਜਿਹੜਾ ਲਾਹੌਰ ਆ, ਜ਼ਿਲ੍ਹਾ ਸੀਗਾ ਇੱਕ ਪਾਕਿਸਤਾਨ ਦਾ, ਤੇ ਕਸੂਰ ਦੀ ਤਹਿਸੀਲ ਸੀ, ਤੇ ਇਹ ਕਸੂਰ ਤਹਿਸੀਲ ਦਾ ਇੱਕ ਪਿੰਡ ਆ ਖੇਮ ਕਰਨ, ਜਿੱਥੇ ਰੇਲਵੇ ਸਟੇਸ਼ਨ, ਜਿੱਥੇ ਆਪਾਂ ਖੜ੍ਹੇ ਹੋਏ ਆ। ਤੁਸੀਂ ਅੰਦਾਜ਼ਾ ਲਾ ਸਕਦੇ ਹੋਗੇ ਵੀ ਜਦੋਂ ਇੰਨੀ ਆਵਾਜਾਈ ਸੀ, ਰਿਸ਼ਤੇਦਾਰੀਆਂ ਹੁੰਦੀਆਂ ਹੋਣਗੀਆਂ ਉੱਧਰ ਲੋਕਾਂ ਦੀਆਂ, ਇੱਧਰ ਉੱਧਰ ਹੀ ਆਉਂਦੇ ਜਾਂਦੇ ਸੀ, ਐਸੇ ਮਾਰਗ ਦੇ ਰਾਹੀਂ ਜਾਂਦੇ ਸੀਗੇ। ਅਗਾੜੀ ਜਿਹੜਾ ਟਰੈਕ ਹੁਣ ਆਪਾਂ ਚੱਲ ਕੇ ਉਹ ਦੇਖਦੇ ਆਂ ਜੀ। ਇਹ ਆਪਾਂ ਆਏ ਆਂ ਖੇਮ ਕਰਨ, ਜ਼ਿਲ੍ਹਾ ਤਰਨਤਾਰਨ ਦੇ ਰੇਲਵੇ ਸਟੇਸ਼ਨ ਦੇ ਉੱਪਰ। ਤੋ ਆਹ ਆ ਜੀ ਲਾਸਟ ਪੁਆਇੰਟ ਵੀ ਆਪਣੇ ਬਿਲਕੁਲ ਨਜ਼ਦੀਕ, ਤੇ ਆਹ ਵੇਖੋ ਲਿਖਿਆ ਵਾ ਸਟਾਪ, ਸਟਾਪ ਲਿਖਿਆ ਵੀ ਇਹਦੋਂ ਅੱਗੇ ਹੁਣ ਕੋਈ ਆਵਾਜਾਈ ਦਾ ਸਾਧਨ ਨਹੀਂ ਹੈਗਾ। ਇੱਕ ਤੁਹਾਨੂੰ ਹੋਰ ਮੈਂ ਬਹੁਤ ਵੱਡੀ ਚੀਜ਼ ਦੱਸਦਾ, ਆਪਾਂ ਪਹਿਲਾਂ ਇਹਦੇ ਐਂਡ ਪੁਆਇੰਟ ਤੇ ਚੱਲ ਜਾਂਦੇ ਆਪਾਂ। ਆ ਜਾਓ ਵੀ, ਆਹ ਵੇਖ ਲਓ ਹੈਂ ਕਿੱਦਾਂ ਵੀਰਾਨ ਹੋ ਗਈ ਆ ਇਹ ਲਾਈਨ ਆਪਣੀ, ਸਾਰੀ ਵੀਰਾਨ ਪਈ ਆ। ਆਹ ਜੀ ਮੇਨ ਜਿਹੜਾ ਲਾਸਟ ਪੁਆਇੰਟ ਆ, ਪਾਕਿਸਤਾਨ ਨੂੰ ਜਾਂਦੀ ਸੀ ਜਿਹੜੀ ਟ੍ਰੇਨ, ਇੱਥੇ ਬਿਲਕੁਲ ਇਹਨਾਂ ਹੁਣ ਬੰਦ ਕਰ ਦਿੱਤੀ ਆ। ਆਹ ਅੱਗੇ ਸਾਰੀ ਲਾਈਨ ਹੀ ਜਾਂਦੀ, ਸਾਰਾ ਰਸਤਾ ਦਿਖਾ ਦਈਂ ਬਈ ਸਾਰਾ। ਇਹ ਲਾਈਨ ਸੀ, ਅੱਜ ਆਪਾਂ ਇਹਨੂੰ ਦੇਖ ਸਕਦੇ ਹਾਂ, ਹਾਲੇ ਵੀ ਇਹਦੇ ਵਿੱਚ ਪੱਥਰ ਜਿਹੜਾ ਮੌਜੂਦ ਆ। ਇਹ ਪਾਕਿਸਤਾਨ ਨੂੰ ਜਾਂਦੀ ਲੀਹ ਸੀ। ਆਹ ਦੇਖ ਲਓ, ਅੱਗੇ ਹੁਣ ਉਹ ਜਿਹੜਾ ਮੋਰਚੇ ਅੱਗੇ ਸਰਹੱਦ ਆ, ਅੱਗੇ ਉਦੋਂ ਬਾਅਦ ਤਾਰ ਆ, ਇਹ ਬਾਰਡਰ ਏਰੀਆ ਵਾ ਸਾਰਾ। ਆਹ ਵੇਖ ਲਓ, ਹਾਲੇ ਵੀ ਪੱਥਰ ਲਾਈਨ ਦਾ ਇਹ ਮੌਜੂਦ ਆ। ਆਹ ਸੀ ਲਾਈਨ ਜਿਹੜੀ, ਇਹਦੇ ਰਾਹੀਂ ਜਿਹੜੇ ਆ ਇਹ ਇੱਥੇ ਇਹ ਜਿਹੜੀ ਟ੍ਰੇਨ ਆ ਇੱਧਰ ਦੀ ਗੁਜ਼ਰਦੀ ਸੀ। ਹੁਣ ਇਹ ਲਾਸਟ ਜਿਹੜਾ ਪੁਆਇੰਟ ਕਹਿ ਸਕਦੇ ਆ ਪਾਕਿਸਤਾਨ ਨੂੰ ਜਾਂਦੀ ਸੀ। ਜਿਹੜੀ ਪਿੱਛੇ ਲਾਈਨ ਆਪਾਂ ਛੱਡ ਗਏ ਆ, ਇਹ ਟ੍ਰੇਨ ਆਉਂਦੀ ਸੀ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ, ਅੱਜ ਵੀ ਆਉਂਦੀ ਆ, ਜਿਹੜੀ ਖੇਮ ਕਰਨ ਤੱਕ ਹੀ ਰਹਿ ਜਾਂਦੀ ਆ। ਇਹ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਹੁੰਦੀ ਹੋਈ ਖੇਮਕਰਨ, ਖੇਮਕਰਨ ਤੋਂ ਹੁੰਦੀ ਹੋਈ ਕਸੂਰ, ਲਾਹੌਰ ਦੇ ਜ਼ਿਲ੍ਹੇ 'ਚ ਜਾ ਵੜਦੀ ਸੀ ਰੇਲ ਗੱਡੀ। ਹਿਸਾਬ ਲਾ ਲਓ ਵੀ ਕਿੰਨਾ ਵਧੀਆ ਉਦੋਂ ਸਮਾਂ ਹੋਊਗਾ, ਨਾ ਕੋਈ ਵੀਜ਼ਾ ਨਾ ਪਰਮਿਸ਼ਨ ਦੀ ਲੋੜ ਸੀਗੀ ਉਦੋਂ। ਇਹ ਜਿਹੜਾ ਟਰੈਕ ਆ ਉਹ ਵੇਖ ਲਓ, ਇੱਧਰੋਂ ਵੀ ਵਰਾਨ ਬਿਲਕੁਲ ਪਿਆ ਆ, ਬਿਲਕੁਲ ਵੇਖ ਲਓ ਉਸੇ ਸਮੇਂ ਦਾ ਵਰਾਨ ਪਿਆ ਵਾ। ਇਹ ਜਦੋਂ 47 ਦੀ ਵੰਡ ਹੋਈ ਆ, ਉਦੋਂ ਇਹ ਟਰੈਕ ਜਿਹੜਾ ਬੰਦ ਹੋ ਗਿਆ। ਤੇ ਇੱਥੇ ਇੱਕ ਗੱਲ ਵੱਡੀ ਹੋਰ ਮੈਂ ਤੁਹਾਨੂੰ ਦੱਸਦਾ ਕਿ ਇਸੇ ਤਰ੍ਹਾਂ ਹੀ ਇੱਕ ਵਰਾਨ ਜਿਹੜਾ ਟਰੈਕ ਆ ਉਧਰ ਬਣਿਆ ਪਿਆ ਵਾ। ਕਸੂਰ ਜ਼ਿਲ੍ਹੇ ਤੋਂ ਆਉਂਦਾ ਸੀ ਇਹ ਇੱਧਰ ਖੇਮਕਰਨ, ਤੇ ਇਹ ਖੇਮਕਰਨ ਜਿਹੜਾ ਵਾ ਕਸੂਰ ਤਹਿਸੀਲ ਦਾ ਇੱਕ ਪਿੰਡ ਹੋਇਆ ਕਰਦਾ ਸੀ ਉਹਨਾਂ ਸਮਿਆਂ ਦੇ ਵਿੱਚ, ਲਾਹੌਰ ਇਹ ਜ਼ਿਲ੍ਹਾ ਹੋਇਆ ਕਰਦਾ ਸੀਗਾ। ਤੇ ਉਹ ਕਹਿੰਦੇ ਆ ਕਿ ਜਦੋਂ ਉੱਧਰ ਇੱਕ ਟਰੈਕ ਆ ਨਾ, ਉਹ ਵੀ ਇਸ ਟਾਈਮ ਉਜੜਿਆ ਪਿਆ ਐਵੇਂ ਹੀ, ਉਹ ਦੋਵਾਂ ਦੇਸ਼ਾਂ ਦੇ ਵਿੱਚ ਵੰਡ ਹੋ ਗਈ, ਆਵਾਜਾਈ ਬੰਦ ਹੋ ਗਈ। ਕਹਿੰਦੇ ਕਿ ਜਦੋਂ ਲਾਸਟ ਟ੍ਰੇਨ ਆਈ ਆ ਨਾ ਪਾਕਿਸਤਾਨ ਚੋਂ, ਤੇ ਉਹ ਜਿਹੜਾ ਪਾਕਿਸਤਾਨ ਦਾ ਡਰਾਈਵਰ ਸੀਗਾ, ਉਹਨੇ ਵਿਚਾਲੇ ਰੇਲ ਰੋਕਤੀ ਸੀ। ਕਹਿੰਦਾ ਸੀ ਕਿ ਮਾਹੌਲ ਬਹੁਤ ਖਰਾਬ ਆ, ਮੈਂ ਅੱਗੇ ਟ੍ਰੇਨ ਨਹੀਂ ਲੈ ਕੇ ਜਾਊਂਗਾ। ਤੇ ਉਦੋਂ ਬਾਅਦ ਕਹਿੰਦੇ ਟ੍ਰੇਨ ਨਹੀਂ ਚੱਲੀ। ਸੋ ਇਹ ਟ੍ਰੇਨ ਜਿਹੜੀ ਆ ਪਾਕਿਸਤਾਨ ਤੇ ਭਾਰਤ ਨੂੰ ਇੱਕ ਆਵਾਜਾਈ ਦਾ ਸਾਧਨ ਸੀਗਾ। ਸੋ ਇਹ ਆ ਜਿਹੜੀ ਅੱਗੇ ਲਾਈਨ ਹੋਇਆ ਕਰਦੀ ਸੀ, ਸਾਰਾ ਰਸਤਾ ਹੁਣ ਜ਼ਮੀਨ ਨੂੰ ਬਣ ਗਿਆ। ਅੱਗੇ ਜਿਹੜਾ ਪਾਕਿਸਤਾਨ ਆ, ਕਸੂਰ ਤਹਿਸੀਲ, ਜ਼ਿਲ੍ਹਾ ਲਾਹੌਰ। ਸੋ ਇਹ ਆਪਾਂ ਤੁਹਾਨੂੰ ਵੀਡੀਓ ਦਿਖਾਉਣੀ ਕੀਤੀ ਆ। ਜਿਹੜਾ ਇਹ ਟਰੈਕ ਆ ਪਿੱਛੋਂ ਅੰਮ੍ਰਿਤਸਰ ਤੋਂ ਆਉਂਦਾ ਵਾ ਤੇ ਖੇਮਕਰਨ ਲਾਸਟ ਇਹਦਾ ਸਟੇਸ਼ਨ ਆ ਭਾਰਤ ਦਾ ਜੇ ਕਹਿ ਸਕਦੇ ਆਪਾਂ। ਤੇ ਰੇਲ ਜਿਹੜੀ ਆ ਇੱਥੋਂ ਕ੍ਰੋਸ ਕਰਕੇ ਫੇਰ ਅੰਮ੍ਰਿਤਸਰ ਨੂੰ ਚੱਲ ਜਾਂਦੀ ਆ ਇਸ ਜਗ੍ਹਾ ਤੋਂ। ਆਹ ਦੇਖੋ, ਹੈ ਨਾ? ਤੇ ਆਹ ਜਿਹੜੀ ਟਰੈਕ ਅੱਗੇ ਹੋਰ ਚਲੀ ਜਾਂਦੀ ਅੱਗੇ, ਇਹ ਜਿਹੜਾ ਟਰੈਕ ਆ ਇਹ ਪਾਕਿਸਤਾਨ ਦਾ ਟਰੈਕ ਆ, ਠੀਕ ਆ ਜੀ, ਪਾਕਿਸਤਾਨ ਦਾ ਟਰੈਕ ਆ ਜੀ। ਸੋ ਠੀਕ ਆ ਜੀ, ਮਿਲਦੇ ਆ ਕਿਸੇ ਹੋਰ ਵੀਡੀਓ 'ਚ। ਵੀਡੀਓ ਦੇ ਨਾਲ ਚੱਲਦੇ ਰਹੋ, ਬਹੁਤ ਤੁਹਾਡਾ ਧੰਨਵਾਦ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਠੀਕ ਆ ਜੀ, ਮਿਲਦੇ ਕਿਸੇ ਹੋਰ ਵੀਡੀਓ 'ਚ।